ਤੂੰ ਬਾਹਰਲੇ ਬੰਦੇ ਉੱਥੋਂ ਮੋੜੀ ਜਾਂਦਾ। ਹਾਂ ਹਾਂ, ਮਾਰੇਗਾ, ਤੈਨੂੰ ਲੱਗ ਜੂ ਪਤਾ, ਤੈਨੂੰ ਮਾਰੇਗਾ ਦਾ।
ਮਾਰੇਗਾ ਮੇਰੇ? ਮਾਰੇਗਾ ਮੈਂ ਯਾਰ?
ਬੱਜੂ ਗਈ ਤੇਰੇ, ਬੱਜੂ ਗਈ ਹੈ ਜਿਹੜੇ ਤੇਰੇ ਲੱਛਣ ਨੇ।
ਮਾਰ ਦੇ।
ਨਾ ਨਾ, ਇਹਨੂੰ ਬੁਲਾਵਾ। ਤੁਹਾਡਾ ਛੋਟਾ ਬੰਦਾ ਕਹਿ ਰਿਹਾ, ਤੁਸੀਂ ਕਹਿ ਰਹੇ।
ਸੁਣ ਮੇਰੀ ਗੱਲ, ਮੈਂ ਟਰਾਲੀ ਬੱਸ ਨੂੰ ਨਹੀਂ ਕਿਹਾ ਸੀ, ਮੈਂ ਕਿਹਾ ਲੰਗਰ ਆਣ ਦੋ, ਮੈਂ ਕਿਹਾ ਚੱਲ।
ਲੰਗਰ ਉਹ ਮੋਢੇ ਤੇ ਚੱਕ ਕੇ ਲਿਆਉਣਗੇ ਜੀ? ਕਮਾਲ ਕਰੀ ਜਾਂਦੇ ਹੋ ਤੁਸੀਂ।
ਪਤੀਲਾ ਜਿਹੜੇ ਛੋਟੀ ਗੱਡੀ
ਉਹ ਯਾਰ, ਤੁਸੀਂ ਕਮਲ ਕੁੱਟੀ ਜਾਂਦੇ ਹੋ। ਟਰਾਲੀ ਆਊਗੀ, ਤੁਸੀਂ ਕੌਣ ਰੋਕਣ ਵਾਲੇ? ਟਰਾਲੀ ਆਊਗੀ।
ਆ ਜੂਗੀ।
ਕਿਹਨੇ ਕਿਹਾ ਸੀ ਤੁਹਾਨੂੰ, ਐ ਦੱਸੋ?
ਉਹ ਯਾਰ ਮੈਂ
ਤੁਹਾਨੂੰ ਆਪ ਕਿਹਾ? ਤੁਸੀਂ ਆਪ ਕਿਹਾ?
ਮੈਂ ਇਹ
ਤੁਸੀਂ ਆਪੇ ਕਿਹਾ, ਤੁਹਾਨੂੰ ਕਿਸੇ ਚੀਫ ਨੇ ਕਿਹਾ? ਤੁਸੀਂ ਆਪ ਕਿਹਾ ਕਿ ਤੁਹਾਨੂੰ ਚੀਫ ਨੇ ਕਿਹਾ?
ਕਿੱਥੋਂ ਤੋਂ ਆਰਡਰ ਆਇਆ ਹੋਊਗਾ ਸਰ?
ਮੈਂ ਇਹੀ ਕਿਹਾ, ਮੈਂ ਕਿਹਾ ਟਰਾਲੀ ਰੋਕ ਲਓ, ਮੈਂ ਟਰਾਲੀ
ਤੁਸੀਂ ਕਿਹਾ ਕਿਉਂ ਰੋਕੋਗੇ?
ਰੋਕਣ ਦਾ ਕੀ ਲੌਜੀਕ ਬਣਦਾ?
ਆਊਗੀ ਟਰਾਲੀ, ਸਾਰਾ ਕੁਝ ਆਊਗਾ, ਟਰੱਕ ਆਉਣਗੇ।
ਲੰਗਰ ਆਊਗਾ, ਮੈਂ ਕਿਹਾ ਮੈਂ ਲੰਗਰ
ਨਾ ਨਾ, ਟਰੱਕ ਆਉਣਗੇ, ਟਰਾਲੀ ਵੀ ਆਊਗੀ।
ਕੋਈ ਗੱਲ ਨਹੀਂ, ਫਿਰ ਲੜ ਕੇ
ਲੜ ਰਿਹਾ ਤਾਂ ਥੋੜਾ ਦਿਮਾਗ ਖਰਾਬ ਹੋਇਆ ਪਿਆ ਯਾਰ ਤੇਰਾ। ਹੋਇਆ ਹੋਇਆ ਤੇਰਾ ਹੋਇਆ ਹੋਇਆ। ਤੂੰ ਬਾਹਰ ਨੂੰ ਡਰਾਈ ਜਾਂਦਾ, ਇਹ ਕਹਿ ਰਿਹਾ ਵੀ ਉੱਧਰ ਦੀ ਆ, ਇੱਧਰ ਦੀ ਆ, ਤੂੰ ਕੌਣ ਹੈ ਕਹਿਣ ਵਾਲਾ? ਤੇ ਤੂੰ ਕੌਣ ਹੈ ਕਹਿਣ ਵਾਲਾ? ਤੈਨੂੰ ਕਿਹਾ ਕਿਹਨੇ ਸੀ ਪਹਿਲਾਂ ਇਹ ਦੱਸ। ਆਪੇ ਲਿਆ ਆਰਡਰ, ਫਿਰ ਤੇਰੀ ਕੰਪਲੇਂਟ ਕਰਾਂਗੇ। ਨਹੀਂ ਕਹਿ ਵੀ ਕਿਹਨੇ ਦਿੱਤਾ ਆਰਡਰ। ਓਐਸਡੀ ਨੇ ਕਿਹਾ? ਓਐਸਡੀ ਨੂੰ ਫੋਨ ਲਾ, ਫੋਨ ਲਾ ਓਐਸਡੀ। ਹੱਥ ਜੇ ਨਾ ਕਰ, ਫੋਨ ਲਾ ਓਐਸਡੀ ਨੂੰ। ਕਿਹਨੂੰ ਕਰ ਰਿਹਾ? ਇੱਕ ਮਿੰਟ ਕੀ ਯਾਰ, ਤੇ ਤੂੰ ਬਾਹਰਲੇ ਬੰਦੇ ਉੱਥੋਂ ਮੋੜੀ ਜਾਂਦਾ। ਹਾਂ ਹਾਂ, ਮਾਰੇਗਾ, ਤੈਨੂੰ ਲੱਗ ਜੂ ਪਤਾ, ਤੈਨੂੰ ਮਾਰੇਗਾ ਦਾ।
ਮਾਰੇਗਾ ਮੇਰੇ? ਮਾਰੇਗਾ ਮੈਂ ਯਾਰ?
ਬੱਜੂ ਗਈ ਤੇਰੇ, ਬੱਜੂ ਗਈ ਹੈ ਜਿਹੜੇ ਤੇਰੇ ਲੱਛਣ ਨੇ।
ਮਾਰ ਦੇ।
ਬੱਜੂਗਾ, ਤੈਨੂੰ ਦੱਸ ਰਿਹਾ, ਤੇਰੇ ਬੱਜੂਗਾ।
ਗੱਲ ਕਰ ਗੱਲ ਗੱਲ।
ਕਿਹੜੀ ਲਿਆ ਚ ਫਿਰ ਤੈਨੂੰ ਬੱਜੂਗਾ।
ਮੈਂ ਕਿਹੜੀ ਬੋਲ ਰਿਹਾ ਮੈਂ?
ਨਾ ਨਾ, ਹਾਂ ਹਾਂ, ਦੱਸ ਦੱਸ। ਨਾ ਦੱਸ, ਨਾ ਨਾ, ਦੱਸ ਤੂੰ। ਤੈਨੂੰ ਪਤਾ ਵੀ ਚਪੇੜੇ ਪੈਣੇ ਨਾ ਉਰੇ ਤੇਰੇ।
ਛੱਡ ਦੇ ਇਹਨੂੰ, ਛੱਡ ਦੇ।
ਨਾ ਨਾ, ਤੈਨੂੰ ਪਤਾ ਵੀ ਤੇਰੇ ਉਰੇ ਚਪੇੜਾ ਨਹੀਂ ਪੈਣਾ, ਤੈਨੂੰ ਤਾਂ ਪਤਾ। ਨਾ ਨਾ, ਤੂੰ ਰੋਕ, ਤੂੰ ਦੁਬਾਰੇ ਰੋਕ, ਤੈਨੂੰ ਉੱਥੇ ਉੱਥੇ ਆ ਕੇ ਰੋਕ, ਤੈਨੂੰ ਦੱਸੂ। ਤੂੰ ਦੁਬਾਰੇ ਟਰਾਲੀ ਆਊ, ਤੂੰ ਰੋਕ ਉੱਥੇ ਆ ਕੇ।
ਸ਼ਾਂਤ ਹੋ ਜਾ, ਸ਼ਾਂਤ।
ਨਾ ਨਾ ਨਾ, ਤੈਂ ਰੋਕੀ ਯਾਰ, ਤੂੰ ਕਹੀ ਯਾਰ ਰੋਕੀ ਯਾਰ।
ਸ਼ਾਂਤ ਹੋ ਜਾ, ਸ਼ਾਂਤ।
ਤੂੰ ਕਹਿ ਰਿਹਾ ਤੈਂ ਰੋਕੀ ਆ।
ਓਏ ਇੱਕ ਮਿੰਟ ਰਮਨ।
ਨਾ, ਤੂੰ ਕਹਿ ਰਿਹਾ ਤੈਂ ਰੋਕੀ ਆ। ਨਾ, ਤੂੰ ਕਹਿ ਰਿਹਾ ਤੂੰ ਰੋਕੀ ਆ। ਬੁਲਾ ਲਾ ਓਐਸਡੀ, ਬੁਲਾ ਫਿਰ, ਬੁਲਾ ਓਐਸਡੀ, ਬੁਲਾ ਯਾਰ ਤੂੰ। ਉਹ ਤੂੰ ਓਐਸਡੀ ਬੁਲਾ ਯਾਰ। ਨਾ ਨਾ, ਉਹ ਮੋਢਿਆਂ ਤੇ ਚੱਕ ਕੇ ਲਿਆਉਣਗੇ ਲੰਗਰ, ਮੋਢਿਆਂ ਤੇ ਜਾਊਗਾ ਜੀ ਲੰਗਰ, ਮੋਢਿਆਂ ਤੇ ਜਾਊਗਾ ਲੰਗਰ, ਟਰਾਲੀ ਜਾਊਗਾ।
ਦੁਬਾਰੇ ਆ ਜੂਗੀ।
ਤੂੰ ਹੁਣ ਤਾਂ ਕਹਿ ਰਿਹਾ ਤੂੰ ਕਿਹਾ ਯਾਰ, ਤੂੰ ਆਪੇ ਤਾਂ ਕਹਿ ਰਿਹਾ। ਹਾਂ, ਮੈਂ ਕਿਹਾ ਵੀ ਓਐਸਡੀ ਨੇ ਕਿਹਾ, ਤੂੰ ਕਹਿ ਰਿਹਾ।
ਇਹ ਕਿਹਾ ਵੀ ਲੰਗਰ ਆਊਗਾ, ਲੰਗਰ ਨਹੀਂ ਮਨਾ ਕਰਦਾ।
ਟਰਾਲੀ ਆਊਗੀ, ਇਹ ਕਹਿ ਰਿਹਾ ਟਰਾਲੀ ਆਊਗੀ, ਲੰਗਰ ਆਊਗਾ ਕੀ ਹੁੰਦਾ?
ਠੀਕ ਆ, ਫਿਰ ਟਰਾਲੀ ਆ ਜੂਗੀ, ਫਿਰ ਪੁੱਛ
ਆਊਗੀ ਟਰਾਲੀ। ਨਾ ਤੂੰ ਰੋਕ ਕੇ, ਤੂੰ ਦੁਬਾਰੇ ਜਾ ਕੇ ਹੁਣ ਤਾਂ ਆਊਗੀ, ਤੂੰ ਦੱਸ ਕਿੱਥੇ ਆ।
ਕਿਹੜੇ ਗੇਟ ਤੇ ਰੋਕਣਾ, ਅਸੀਂ ਉਸੇ ਗੇਟ ਤੋਂ ਕੱਢਾਂਗੇ। ਜੇ ਤੂੰ ਤਿੰਨ ਨੰਬਰ ਰੋਕੂਗਾ, ਅਸੀਂ ਤਿੰਨ ਤੋਂ ਹੀ ਕੱਢਾਂਗੇ। ਇਹ ਕੀ ਹਿਸਾਬ ਤਿੰਨ ਤੋਂ ਕੱਢਣਾ, ਇੱਕ ਤੋਂ ਕੱਢਣਾ।
ਆਰਡਰ ਕੀ ਆ? ਤੂੰ ਲਿਖਤੀ ਆਰਡਰ ਤੂੰ ਲਿਖਤੀ ਆਰਡਰ।
ਯਾਰ, ਅਸੀਂ ਤਾਂ ਪੰਜਾਬ ਦੇ ਲਈ ਸਾਰੇ ਗੇਟ ਖੁੱਲੇ ਆ, ਜਿਹੜੇ ਗੇਟ ਤੋਂ ਸਾਡਾ ਮਨ ਕਰੂਗਾ, ਅਸੀਂ ਉੱਥੋਂ ਹੀ ਕੱਢਾਂਗੇ। ਜੇ ਤਿੰਨ ਨੰਬਰ ਸੌਖਾ ਪੈਂਦਾ, ਅਸੀਂ ਤਿੰਨ ਤੋਂ ਕੱਢ ਲਾਂਗੇ। ਨਹੀਂ, ਫਿਰ ਤੁਸੀਂ ਕਿਉਂ ਰੋਕੀ ਆ?
ਇੱਕ ਨੰਬਰ ਤੇ ਫੇਰ ਰੋਕੀ ਹੋਈ ਆ ਹੁਣ।
ਹੁਣ ਫੇਰ ਰੋਕ ਲਈ।
ਉਹਨੂੰ ਉੱਥੇ ਹੀ ਖੜੀ ਯਾਰ, ਉੱਥੇ ਹੀ ਖੜੀ ਕਹ ਬਾਈ ਬਣੇ, ਤੋੜਨਾ ਨਹੀਂ ਕੁਝ ਨਹੀਂ।
ਯਾਰ, ਇਹ ਨਾ ਤੁਸੀਂ ਘੁਮਾਓ ਨਾ, ਕਦੇ ਤਿੰਨ, ਕਦੇ ਇੱਕ, ਕਦੇ ਦੋ, ਹਰ ਜਗ੍ਹਾ ਜਾ ਕੇ ਤੁਸੀਂ ਰੋਕ ਲੈਂਦੇ ਹੋ।